ਮਹਿੰਗਾਈ ਰੋਕੋ, ਰੋਕੋ ਮਹਿੰਗਾਈ, ਇਹ ਮਹਿੰਗਾਈ ਹਾਏ ਹਾਏ, ਇਹ ਮਹਿੰਗਾਈ ਹਾਏ ਹਾਏ, ਮਨਮੋਹਨ ਸਿੰਘ ਦੀ ਕੇਂਦਰ ਸਰਕਾਰ ਹਾਏ ਹਾਏ, ਮਹਿੰਗਾਈ बढ़ाने ਵਾਲੀ ਮਨਮੋਹਨ ਸਿੰਘ ਸਰਕਾਰ ਹਾਏ ਹਾਏ, ਰੋਕੋ ਰੋਕੋ ਮਹਿੰਗਾਈ बढ़ाने ਵਾਲੀ ਕੇਂਦਰ ਸਰਕਾਰ ਮੁਰਦਾਬਾਦ, ਮਹਿੰਗਾਈ बढ़ाने ਵਾਲੀ ਕੇਂਦਰ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਸਸਤੇ ਰਾਸ਼ਨ 1996 ਦਾ ਐਕਟ ਲਾਗੂ ਕਰੋ, ਮਜ਼ਦੂਰੋਂ ਦਾ 1996 ਦਾ ਐਕਟ ਲਾਗੂ ਕਰੋ। ਮਹਿੰਗਾਈ ਵਧਾਉਣ ਵਾਲੀ ਸਰਕਾਰ ਹਾਏ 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 ਹਾਏ, ਕੇਂਦਰ ਦੀ ਮਹਿੰਗਾਈ ਸਰਕਾਰ ਹਾਏ ਹਾਏ। ਅੱਜ ਲੋਕ ਸੰਘਰਸ਼ ਕਮੇਟੀ ਪੰਜਾਬ, NTUI ਅਤੇ ਭਾਰਤ Mazdoor Union ਦੇ ਸੱਦੇ ਤੇ ਇਸ ਇਲਾਕੇ ਦੇ ਮਜ਼ਦੂਰਾਂ ਨੇ, ਜਿਨ੍ਹਾਂ 'ਚ ਬੜੀ ਵੱਡੀ ਗਿਣਤੀ ਔਰਤਾਂ ਵੀ ਸ਼ਾਮਲ ਨੇ, ਮਹਿੰਗਾਈ ਦੇ ਖਿਲਾਫ ਇੱਕ ਬੜਾ ਜ਼ੋਰਦਾਰ ਪ੍ਰਦਰਸ਼ਨ ਕੀਤਾ ਤੇ ਇੱਥੇ ਕੇਂਦਰ ਸਰਕਾਰ ਦਾ ਪੁਤਲਾ ਸਾੜਿਆ ਗਿਆ। ਅਸੀਂ ਦੇਖ ਰਹੇ ਹਾਂ ਕਿ ਪਿਛਲੇ ਲੰਬੇ ਸਮੇਂ ਤੋਂ ਦੇਸ਼ ਦੇ ਵਿੱਚ ਮਹਿੰਗਾਈ ਨੇ ਲੋਕਾਂ ਨੂੰ ਸਤਾਇਆ ਗਿਆ। ਜ਼ਖੀਰੇਬਾਜ਼, ਜਮਾਖੋਰ, ਸੱਟੇਬਾਜ਼ ਕੇਂਦਰ ਸਰਕਾਰ ਦੀ ਸ਼ਹਿ ਤੇ ਚੀਜ਼ਾਂ ਸਟਾਕ ਕਰਦੇ ਨੇ ਤੇ ਸਮਾਨ ਦਾ ਚੀਜ਼ਾਂ ਜਿਹੜੀਆਂ ਜ਼ਰੂਰੀਅਤ ਦੀਆਂ ਚੀਜ਼ਾਂ ਨੇ, ਦਾਲਾਂ ਨੇ, ਘਿਓ ਆ, ਸਬਜ਼ੀਆਂ ਨੇ, ਚੀਨੀ ਆ, ਇਹ ਮਹਿੰਗੇ ਭਾਅ ਤੇ ਵੇਚ ਰਹੇ ਨੇ। ਜਿੱਥੋਂ ਤੱਕ ਕੇਂਦਰ ਸਰਕਾਰ ਦਾ ਸੰਬੰਧ ਆ, ਕੱਲ੍ਹ ਹੀ ਪ੍ਰਧਾਨ ਮੰਤਰੀ ਨੇ ਪ੍ਰੈਸ ਕਾਨਫਰੰਸ ਕਿਹਾ ਕਿ ਅਸੀਂ ਮਹਿੰਗਾਈ ਰੋਕ ਸਕਦੇ ਹਾਂ ਸਿੱਕੇ ਦਾ ਫੈਲਾਅ ਰੋਕ ਕੇ। ਜੇ ਅਸੀਂ ਸਿੱਕੇ ਦਾ ਫੈਲਾਅ ਰੋਕਿਆ ਤਾਂ ਦੇਸ਼ ਦੀ ਤਰੱਕੀ ਰੁਕ ਜਾਊਗੀ। ਇਹਦਾ ਮਤਲਬ ਆ ਵੀ ਸਰਕਾਰ ਦੀ ਨੀਅਤ ਆ ਕਿ ਤਰੱਕੀ ਹੋਵੇ। ਤਰੱਕੀ ਹੋ ਰਹੀ ਆ ਅਮੀਰਾਂ ਦੀ, ਤਰੱਕੀ ਹੋ ਰਹੀ ਹੈ ਇੱਥੇ ਦੇ ਕਾਲੇ ਧਨ ਵਾਲਿਆਂ ਦੀ, ਜ਼ਖੀਰੇਬਾਜ਼ਾਂ ਦੀ। ਤੋਂ ਅਸੀਂ ਸਮਝਦੇ ਹਾਂ ਇਸ ਮਹਿੰਗਾਈ ਦੀ ਜ਼ਿੰਮੇਵਾਰ ਕੇਂਦਰ ਸਰਕਾਰ ਤੇ ਉਹਦੀਆਂ ਨੀਤੀਆਂ ਨੇ, ਜਿਹਦੇ ਖਿਲਾਫ ਲੋਕਾਂ ਨੂੰ ਮੈਦਾਨ ਦੇ ਵਿੱਚ ਆਉਣਾ ਚਾਹੀਦਾ। ਅਸੀਂ ਪਿਛਲੇ ਲੰਬੇ ਸਮੇਂ ਤੋਂ ਸਰਕਾਰ ਦੀਆਂ ਇਹਨਾਂ ਨੀਤੀਆਂ ਦੇ ਖਿਲਾਫ ਸੰਘਰਸ਼ ਵਿੱਢਿਆ ਹੋਇਆ। ਅਸੀਂ ਪੰਜਾਬ ਦੇ, ਦੇਸ਼ ਦੇ ਮਿਹਨਤਕਸ਼ ਲੋਕਾਂ ਨੂੰ, ਦੁਕਾਨਦਾਰਾਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਮੁਲਾਜ਼ਮਾਂ ਨੂੰ ਸੱਦਾ ਦਿੰਦੇ ਹਾਂ ਕਿ ਜੇਕਰ ਇਸ ਮਹਿੰਗਾਈ ਦੇ ਖਿਲਾਫ ਨਾ ਉੱਠੇ, ਜੇ ਕੇਂਦਰ ਸਰਕਾਰ ਦੀਆਂ ਨੀਤੀਆਂ ਦੇ ਵਿਰੁੱਧ ਵੱਡੀ ਲਹਿਰ ਨਾ ਉਸਾਰੀ, ਤਾਂ ਲੋਕ ਜਿਹੜੇ ਪਹਿਲਾਂ ਹੀ 43% ਲੋਕ ਭੁੱਖਮਰੀ ਦੀ ਕਗਾਰ ਤੇ ਪਹੁੰਚ ਚੁੱਕੇ ਨੇ, ਇੱਥੇ ਭੁੱਖ ਨਾਲ ਹੋਰ ਮੌਤਾਂ ਹੋਣਗੀਆਂ, ਇਲਾਜ ਮਹਿੰਗਾ ਹੋ ਰਿਹਾ, ਬਿਮਾਰੀਆਂ ਨਾਲ ਲੋਕਾਂ ਦੀਆਂ ਮੌਤਾਂ ਹੋ ਰਹੀਆਂ, ਰੁਜ਼ਗਾਰ ਮਿਲ ਨਹੀਂ ਰਿਹਾ, ਉਜਰਤਾਂ ਵਧ ਨਹੀਂ ਰਹੀਆਂ, ਲੋਕ ਤੰਗ ਤੇ ਪਰੇਸ਼ਾਨ ਨੇ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਮਜ਼ਦੂਰਾਂ ਦੀਆਂ ਘੱਟੋ ਘੱਟ ਉਜਰਤਾਂ 10,000 ਰੁਪਇਆ ਮਹੀਨਾ ਕਰੇ ਔਰ ਉਹ ਸਸਤੇ ਅਨਾਜ ਦੀ PDS ਜਨਤਕ ਵੰਡ ਪ੍ਰਣਾਲੀ ਦੀਆਂ ਦੁਕਾਨਾਂ ਖੋਲ੍ਹੇ ਤੇ ਇੱਥੇ ਬਲੈਕ ਮਾਰਕੀਟ ਨੂੰ ਨੱਥ ਪਾਵੇ।
ਇਹਦੇ ਨਾਲ ਹੀ ਅਸੀਂ ਕੇਂਦਰ ਸਰਕਾਰ ਦੇ ਖਿਲਾਫ ਜ਼ੋਰਦਾਰ ਮੁਹਿੰਮ ਦਾ ਲੋਕਾਂ ਨੂੰ ਫੇਰ ਸੱਦਾ ਦਿੰਦੇ ਹੋਏ ਅੱਜ ਇੱਥੇ ਕੇਂਦਰ ਸਰਕਾਰ ਦੀ ਅਰਥੀ ਹੈ ਜਿਹੜੀ ਉਹਨੂੰ ਫੂਕ ਰਹੇ ਹਾਂ।
ਜਿਹੜੀ ਤੁਸੀਂ ਇਹ ਕੀਤਾ ਵਾ, ਕੇਂਦਰ ਸਰਕਾਰ ਪ੍ਰਤੀ ਕੀਤਾ?
ਮੁੱਖ ਤੌਰ ਤੇ ਮਹਿੰਗਾਈ ਦੀ ਜ਼ਿੰਮੇਵਾਰ ਅੱਜ ਕੇਂਦਰ ਸਰਕਾਰ ਆ।
ਕੇਂਦਰ ਸਰਕਾਰ ਤੇ।
ਸੂਬਿਆਂ ਦੀ ਸਰਕਾਰਾਂ ਦੀ ਆਪਣੀ ਜ਼ਿੰਮੇਵਾਰੀ ਹੈ, ਸੂਬਿਆਂ ਦੀਆਂ ਸਰਕਾਰਾਂ ਨੂੰ ਅਸੀਂ ਬਰੀ ਨਹੀਂ ਕਰ ਸਕਦੇ, ਪਰ ਮਹਿੰਗਾਈ ਹੈ ਜਿਹੜੀ ਮੁੱਖ ਤੌਰ ਤੇ ਕੇਂਦਰ ਸਰਕਾਰ ਜ਼ਿੰਮੇਵਾਰ ਹੈ, ਕਿਉਂਕਿ ਅਨਾਜ ਦਾ, ਦਾਲਾਂ ਦਾ, ਚੀਨੀ ਦਾ ਸਾਰਾ ਕੰਟਰੋਲ ਉਹਨਾਂ ਦੇ ਹੱਥ 'ਚ ਆ। ਜਮਾਖੋਰੀ ਉੱਪਰਲੇ ਲੈਵਲ ਤੇ ਹੁੰਦੀ ਹੈ ਔਰ ਦੇਸ਼ ਦਾ ਪ੍ਰਧਾਨ ਮੰਤਰੀ ਇਹ ਕਹਿ ਰਿਹਾ ਵੀ ਅਸੀਂ ਇਨਫਲੇਸ਼ਨ ਰੋਕ ਨਹੀਂ ਸਕਦੇ, ਇਸ ਕਰਕੇ ਮਹਿੰਗਾਈ ਨਹੀਂ ਰੁਕ ਸਕਦੀ, ਦੇਸ਼ ਦੀ ਤਰੱਕੀ ਰੁਕ ਜੂਗੀ। ਮੁੱਖ ਤੌਰ ਤੇ ਕੇਂਦਰ ਸਰਕਾਰ ਜ਼ਿੰਮੇਵਾਰ ਹੈ।